ਅ, ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਬਾਰੇ ਅਮ, ਸਭ ਤੁਹਾਡਾ ਸਭ ਦਾ ਬਹੁਤ ਬਹੁਤ welcome ਹੈ ਜੀ। ਅ, ਮੇਰਾ ਨਾਮ ਗੁਰਮੀਤ ਕੌਰ ਹੈ ਤੇ ਮੈਂ ਇੱਕ ਇੰਟੀਰੀਅਰ ਡਿਜ਼ਾਈਨਰ ਹਾਂ। ਪੰਦਰਾਂ ਸਾਲਾਂ ਤੋਂ ਮੈਂ ਆਪਣਾ ਪ੍ਰੋਫੈਸ਼ਨ ਕਰ ਰਹੀ ਹਾਂ। ਮੇਰੀ ਅਕੈਡਮੀ ਹੈ ਜਿਹਦੇ ਵਿੱਚ ਆਪਾਂ ਸੌਫਟਵੇਅਰ ਟੀਚ ਕਰਦੇ ਹਾਂ, ਬਟ ਬਾय ਪੈਸ਼ਨ ਮੈਂ ਇੱਕ ਸਿੰਗਰ ਹਾਂ ਤੇ ਹੈਪੀ ਆਨੰਦ ਅਕੈਡਮੀ ਦੇ ਨਾਲ ਮੈਂ ਦੋ ਸਾਲ ਤੋਂ ਜੁੜੀ ਹੋਈ ਹਾਂ।
ਹੂੰ।
ਅ, ludhiana 'ਚ ਅਸੀਂ ਹੁਣ ਇੱਕ ਇਵੈਂਟ ਕਰਾਉਣ ਜਾ ਰਹੇ ਹਾਂ, ਜਿਹਦਾ ਪਰਪਸ ਹੈ ਸਾਨੂੰ ਕਿ ਅਸੀਂ ਜੋ ਸਾਡੇ ਸਟੂਡੈਂਟਸ ਨੇ ਜਾਂ ਅਸੀਂ ਜਿਵੇਂ ਆ, ਉਹਨਾਂ ਨੂੰ ਇੱਕ ਲਾਈਵ ਆਡੀਅੰਸ, ਇੱਕ ਪਰਫਾਰਮੈਂਸ, ਉਹਨਾਂ ਨੂੰ ਇੱਕ ਸਟੇਜ ਇਹੋ ਜਿਹੀ ਮਿਲੇ ਜਿੱਥੇ ਆਪਣਾ ਹੁਨਰ ਉਹ ਦਿਖਾ ਸਕਣ ਲਾਈਵ ਆਡੀਅੰਸ ਦੇ ਸਾਹਮਣੇ ਤੇ ਅਕੈਡਮੀ ਦਾ ਵੀ ਸਾਰਿਆਂ ਨੂੰ ਪਤਾ ਚੱਲੇ ਕਿ ਉੱਥੇ ਇੱਕ ਮਿਊਜ਼ਿਕ ਲਈ ਅੱਛਾ ਮਿਊਜ਼ਿਕ ਸਿਖਾਉਣ ਵਾਲੇ ਤੁਹਾਡੇ ਕੋਲ ਤੁਹਾਡੀ ਸੇਵਾ ਵਿੱਚ ਹਾਜ਼ਰ ਨੇ। ਸਿੰਪਲੀ ਸਾਡਾ ਇਹ ਪਰਪਸ ਹੈ ਤੇ ਉਹਦੇ ਨਾਲ ਇਹਦੇ ਵਿੱਚ ਸਾਡੇ ਨਾਲ ਅ, ਨੇਵਾ ਵਾਲੇ ਜੁੜੇ ਨੇ ਐਜ਼ ਅ ਸਪੋਂਸਰ। ਹੋਰ ਕਾਫੀ ਮਿਊਜ਼ਿਕ ਗਰੁੱਪਸ ਜੋ ਆਲਰੇਡੀ ਅਸੀਂ ਜਿਨ੍ਹਾਂ ਦੇ ਨਾਲ ਜੁੜੇ ਹੋਏ ਆ, ਉਹ ਵੀ ਉਹਨਾਂ ਦੇ ਮੈਂਬਰਸ ਵੀ ਆ ਰਹੇ ਨੇ ਕਿ ਉਹ ਵੀ ਆ ਕੇ ਗਾਣ ਤੇ ਸਾਡੇ ਸਟੂਡੈਂਟਸ ਉਹਨਾਂ ਤੋਂ ਵੀ ਸਿੱਖਣ ਤੇ ਸਾਡਾ ਵੀ ਦੇਖ ਕੇ ਜਾਣਗੇ ਅਸੀਂ ਕੀ ਮਿਊਜ਼ਿਕ ਵਿੱਚ ਅਸੀਂ ਕਰ ਰਹੇ ਹਾਂ। ਲਾਈਵ ਇੰਸਟਰੂਮੈਂਟਸ ਨਾਲ ਪਰਫਾਰਮੈਂਸ ਹੋਏਗੀ ਸਟੂਡੈਂਟਸ ਦੀ ਤੇ ਕੈਰੋਕੇ ਸਿੰਗਿੰਗ ਵੀ ਹੋਏਗੀ ਹਰ ਤਰੀਕੇ ਨਾਲ, ਬਸ।
ਹੂੰ। ਮੈਮ, ਇਸ ਇਵੈਂਟ ਦੇ ਵਿੱਚ ਕਿਵੇਂ ਕਿ ਲਾਈਵ ਪਰਫਾਰਮੈਂਸ ਦੇ ਨਾਲ ਨਾਲ ਕੀ ਤੁਸੀਂ ਆਡੀਸ਼ਨ ਵੀ ਲਓਗੇ ਨਾਲ ਕਿ ਬੱਚਿਆਂ ਦੇ?
ਸਰ, ਫਿਲਹਾਲ ਤੇ ਇਹ ਸਿਰਫ ਪਰਫਾਰਮੈਂਸ ਹੋਏਗੀ ਜਿਹਦੇ ਵਿੱਚ ਬੱਚਿਆਂ ਨੂੰ ਇੱਕ ਸਟੇਜ ਦਿੱਤੇ ਜਾ ਰਹੇ ਜਿੱਥੇ ਉਹਨਾਂ ਦਾ ਕੌਨਫੀਡੈਂਸ ਡਿਵੈਲਪ ਹੋਏ। ਸੈਕਿੰਡ ਇਵੈਂਟ ਜੋ ਅਸੀਂ ਕਰਾਂਗੇ, ਉਹ ਅਸੀਂ ਇੱਕ ਕੰਪੀਟੀਸ਼ਨ ਲੈਵਲ ਤੇ ਕਰਾਂਗੇ, ਜਿਹਦੇ ਵਿੱਚ ਅਸੀਂ ਆਡੀਸ਼ਨਸ ਵਗੈਰਾ ਉਹ ਸਾਰਾ ਕਰਾਂਗੇ। ਬਸ ਇਹ ਇਹ ਵਾਲਾ ਇਵੈਂਟ ਸਿੰਪਲੀ ਇੱਕ ਪਰਫਾਰਮੈਂਸ ਵਾਈਜ਼ ਹੈ ਜਿਹਦੇ ਵਿੱਚ ਸਾਰੇ ਲੋਕ ਆਉਣ, ਐਂਟਰਟੇਨਮੈਂਟ ਪਰਸਨ ਹੈ, ਅ, ਮਤਲਬ ਉਹਦਾ ਪਰਪਸ ਐਂਟਰਟੇਨਮੈਂਟ ਹੈ, ਪਲੱਸ ਸਟੂਡੈਂਟਸ ਲਈ ਇੱਕ ਪਲੈਟਫਾਰਮ ਹੈ ਜਿੱਥੇ ਉਹ ਸਿੱਖਣਗੇ, ਗਰੋਥ ਹੈ ਤੇ ਲਰਨਿੰਗ ਹੈ।
ਕਿੰਨੇ ਬੱਚੇ ਪਰਫਾਰਮ ਕਰਨਗੇ ਇਹਦੇ ਵਿੱਚ ਤੇ ਕਦੋਂ ਕਰਨਗੇ?
ਜੇ ਕਿਸੇ ਨੇ ਪਾਰਟੀਸਪੇਟ
ਕਿੰਨੇ ਬੱਚੇ ਪਰਫਾਰਮ?
ਸੋ ਪੰਦਰਾਂ ਟੂ ਵੀਹ ਸਾਡੇ ਆਪਣੇ ਅਕੈਡਮੀ ਦੇ ਸਟੂਡੈਂਟਸ ਨੇ ਤੇ ਪੰਦਰਾਂ ਕੋਈ ਸਾਡੇ ਬਾਹਰੋਂ ਆ ਰਹੇ ਨੇ ਗੈਸਟ ਪਰਫਾਰਮਰਸ।
ਕਿਹੜੀ ਤਰੀਕ ਨੂੰ ਪਰਫਾਰਮ?
ਇਹ ਚੌਵੀ ਤਰੀਕ ਨੂੰ ਹੋ ਰਿਹਾ ਕਾਰਲਟਨ ਇਨ ਵਿੱਚ। ਗਿਆਰਾਂ ਵਜੇ ਇਹ ਫੰਕਸ਼ਨ ਸਟਾਰਟ ਹੋਏਗਾ, ਚਾਰ ਵਜੇ ਤੱਕ ਇਹ ਚੱਲੇਗਾ, ਸੋ that ਸਾਰਿਆਂ ਦੀ ਵਾਰੀ ਆ ਜਾਏ, ਅੱਛੀ ਤਰੀਕੇ ਨਾਲ ਸਾਰੇ ਇੰਜੋਏ ਕਰ ਪਾਉਣ।
ਤੇ ਮੈਮ, ਜੇ ਕਿਸੇ ਨੇ ਪਾਰਟੀਸਪੇਟ ਕਰਨਾ ਹੋਵੇ, ਕਿਸ ਤਰ੍ਹਾਂ ਤੁਹਾਡੇ ਨਾਲ ਕੰਟੈਕਟ ਕਰਨਾ?
ਸਰ, ਸਿੰਪਲ ਅਸੀਂ ਛੋਟੀ ਜਿਹੀ ਇੱਕ ਰੱਖੀ ਹੋਈ ਹੈ ਰਜਿਸਟ੍ਰੇਸ਼ਨ, ਉਹਦੀ ਬਾਰਾਂ ਸੌ ਐਜ਼ ਫॉर ਸਿੰਗਿੰਗ, ਉਹਨਾਂ ਦੀ ਬਾਰਾਂ ਸੌ ਫੀਸ ਹੈ।
ਹੂੰ।
ਦੋ ਸੌਂਗਸ ਉਹ ਪਰਫਾਰਮ ਕਰ ਸਕਦੇ ਨੇ। ਉਹ ਸਿੰਪਲੀ ਸਾਨੂੰ ਮੈਸੇਜ ਕਰ ਦੇਣ ਕਿ ਇਹ ਦੋ ਸੌਂਗ ਅਸੀਂ ਗਾ ਰਹੇ ਹਾਂ। ਅਗਰ ਕੈਰੋਕੇ ਸਿੰਗਿੰਗ ਕਰ ਰਹੇ ਨੇ ਤੇ ਸਾਨੂੰ ਇਹ ਟਰੈਕ ਭੇਜ ਦੇਣ, ਲਾਈਵ ਕਰ ਰਹੇ ਨੇ ਤੇ ਜਸਟ ਸਾਨੂੰ ਸੌਂਗਸ ਦੇ ਨਾਮ ਭੇਜ ਦੇਣ, ਸੋ that ਅਸੀਂ ਇੱਕ ਸੀਕੁਐਂਸ ਆਪਣਾ ਉਸ ਸਮੇਂ ਪਰਫਾਰਮ ਕਰਨ ਲਈ ਉਹਨਾਂ ਦਾ ਨਾਮ ਅਸੀਂ ਇਹ ਬਸ ਅਨਾਉਂਸ ਕਰ ਪਾਈਏ।
ਤੇ ਮੈਮ, ਕੀ ਇਹ ludhiana ਦੇ ਵਿੱਚ ਹੀ ਬੱਚੇ ਮਤਲਬ ਆ ਰਹੇ ਨੇ ਪਰਫਾਰਮ ਲਈ ਕਿ ਬਾਹਰੋਂ ਵੀ ਆ ਰਹੇ ਆ ਪੰਜਾਬ ਤੋਂ ਅਲੱਗ-ਅਲੱਗ ਜਗ੍ਹਾ ਤੋਂ?
ਸਰ, ਫਿਲਹਾਲ ਤੇ ਮੋਸਟ ਆਫ the people ਸਾਰੇ ludhiana ਤੋਂ ਹੀ ਆ ਰਹੇ ਨੇ।
ਹੂੰ।
ਹਾਂਜੀ, ਕਿਉਂਕਿ ਅ- ਅਸੀਂ ਜੋ ਅਸੀਂ ਸਟੂਡੈਂਟਸ ਨੇ ਹੀ ਆਪਣੇ ਕੀਤਾ, ਸਾਡੇ ਸਟੂਡੈਂਟਸ ਮੋਸਟਲੀ ludhiana ਦੇ ਹੀ ਨੇ ਤੇ ਹਜੇ ludhiana ਤੋਂ ਹੀ ਆ ਰਹੇ ਨੇ।
ਹੂੰ।
ਗੈਸਟ ਸਾਰੇ ਬਾਹਰੋਂ ਆ ਰਹੇ ਨੇ, ਬਟ ਸਟੂਡੈਂਟਸ ludhiana ਦੇ ਨੇ।
ਸਿੰਗਿੰਗ ਨੂੰ ਲੈ ਕੇ ਕੁਝ ਕਹਿਣਾ ਚਾਹੋਗੇ ਤੁਸੀਂ ਸਟੂਡੈਂਟਸ ਨੂੰ ਜਾਂ ਲੋਕਾਂ ਨੂੰ ਕਿ ਜਿਹੜਾ ਅੱਜ ਦੇ ਸਮੇਂ ਦੇ ਵਿੱਚ ਜਿਹੜਾ ਮਨੋਰੰਜਨ ਦੇ ਲਈ ਇੱਕ ਚੰਗੀ ਚੀਜ਼ ਹੈ ਸਿੰਗਿੰਗ, ਉਹਨੂੰ ਤੁਸੀਂ ਕੀ ਕਰਦੇ?
ਸਰ, ਸਿੰਗਿੰਗ ਤੇ ਮਤਲਬ ਰੂਹ ਦੀ ਗੱਲ ਹੈ ਬੇਸਿਕਲੀ। ਮੈਨੂੰ ਨਹੀਂ ਲੱਗਦਾ ਕਿ ਕੋਈ ਵੀ, ਮਤਲਬ ਹਰ ਇਨਸਾਨ ਹੀ ਇਸ ਚੀਜ਼ ਨਾਲ ਜੁੜਿਆ ਹੋਇਆ ਹੈ। ਇੱਕ ਇਮੋਸ਼ਨਲ ਰਿਲੀਫ ਮਿਲਦਾ ਹਰ ਇੱਕ ਨੂੰ ਅਤੇ ਇੱਕ ਇਨਸਾਨ ਜਿਹੜਾ ਮਿਊਜ਼ਿਕ ਨਾਲ ਜੁੜਿਆ ਹੋਇਆ, ਮੈਨੂੰ ਨਹੀਂ ਲੱਗਦਾ ਉਹ ਕਦੇ ਉਹ ਡਿਪਰੈਸ਼ਨ ਵਿੱਚ ਜਾ ਸਕਦਾ। ਉਹ ਹਮੇਸ਼ਾ ਖਿੜਿਆ ਰਹਿੰਦਾ। ਮਿਊਜ਼ਿਕ ਇੱਕ ਲਾਈਫ ਦਿੰਦਾ। ਮਤਲਬ ਇਹ ਮੇਰੀ ਸਟੋਰੀ ਹੈ, ਮੈਨੂੰ ਲੱਗਦਾ ਕਿ ਸਾਰਿਆਂ 'ਤੇ ਹੀ ਲਾਗੂ ਹੁੰਦੀ ਹੈ, ਚਾਹੇ ਉਹ ਕੋਈ ਗਾਏ ਨਾ ਗਾਏ, ਗੁਣਗੁਣਾਉਂਦਾ ਤਾਂ ਹਰ ਪਰਸਨ ਹੈ। ਅਤੇ ਮਿਊਜ਼ਿਕ ਤੁਹਾਡਾ ਮੂਡ ਸੈਡ ਵੀ ਕਰ ਸਕਦਾ, ਖੁਸ਼ ਵੀ ਕਰ ਸਕਦਾ। ਮਿਊਜ਼ਿਕ ਇੱਕ ਬਹੁਤ ਪਾਵਰ ਹੈ ਅਤੇ it is ultimate thing for me. ਮੇਰੇ ਲਈ ਇਹ ਲਾਈਫ ਹੈ ਮਿਊਜ਼ਿਕ।
ਠੀਕ।
ਹਾਂਜੀ, ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਨਮਸਕਾਰ। ਮੈਂ ਤੁਹਾਡਾ ਹੈਪੀ ਆਨੰਦ, ਆਨੰਦ music academy ਤੋਂ, ਮਾਡਲ ਟਾਊਨ ਨੀਅਰ ਬਾਬਾ ਦੀਪ ਸਿੰਘ ਗੁਰਦੁਆਰਾ।
ਭਾਜੀ, ਜਿਹੜਾ ਪ੍ਰੋਗਰਾਮ ਹੋ ਰਿਹਾ ਤੁਹਾਡਾ, ਕਿੰਨੀ ਤਰੀਕ ਨੂੰ ਹੋ ਰਿਹਾ ਤੇ ਕਿਸ ਤਰ੍ਹਾਂ ਦਾ ਇਵੈਂਟ ਹੈ?
ਇਵੈਂਟ ਆਪਣਾ ਚੌਵੀ ਅਗਸਤ ਨੂੰ ਹੋ ਰਿਹਾ ਜੀ। ਚੌਵੀ ਅਗਸਤ ਨੂੰ ਇਵੈਂਟ ਹੋਟਲ ਕਾਰਲਟਨ ਇਨ, ਤੇ ਸਾਰੇ ਤੁਸੀਂ ਹੁੰਮ ਹੁਮਾ ਕੇ ਪਹੁੰਚੋ। Thank you.
Participate ਕਿੰਨੇ ਕਰ ਰਹੇ ਸਟੂਡੈਂਟ?
ਪਾਰਟਿਸਿਪੇਟ ਕਰ ਰਹੇ ਨੇ ਤਕਰੀਬਨ ਪੱਚੀ ਤੋਂ ਤੀਹ ਸਟੂਡੈਂਟਸ ਹੈਗੇ ਨੇ, ਸਾਡੇ ਅਕੈਡਮੀ ਦੇ ਹੈਗੇ ਨੇ, ਕੁਛ ਸਾਡੇ ਨੋਨ ਨੇ, ਆ ਰਹੇ ਨੇ ਔਰ ਬਹੁਤ ਬਾਹਰੋਂ ਵੀ ਕਰ ਰਹੇ ਨੇ।
ਪਾਰਟਿਸਿਪੇਟ
ਖੁੱਲ੍ਹਾ ਸੱਦਾ ਹੈ ਸਾਰਿਆਂ ਨੂੰ ਔਰ ਬਹੁਤ ਵਧੀਆ ਪ੍ਰੋਗਰਾਮ ਹੋਏਗਾ। ਤੁਸੀਂ ਸਾਰੇ ਜਣੇ ਹੁੰਮ ਹੁਮਾ ਕੇ ਪਹੁੰਚੋ। ਟਾਈਮਿੰਗ ਗਿਆਰਾਂ ਵਜੇ, ਗਿਆਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਚੱਲੇਗਾ ਜੀ।